ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਹੁਣ ਬੱਚਿਓ, ਜਿਨ੍ਹਾਂ ਦੀ ਤੁਹਾਨੂੰ ਉਡੀਕ ਸੀ ਤਿੰਨ ਚਾਰ ਦਿਨਾਂ ਤੋਂ, ਤੁਸੀਂ ਰੋਜ਼ ਪੁੱਛਦੇ ਸੀ ਕਿ ਸਰ ਉਹ ਟੀਮ ਕਦੋਂ ਆਏਗੀ, ਉਹ ਟੀਮ ਕਦੋਂ ਆਏਗੀ, ਦਿਖਾਣਗੇ ਕਦੋਂ ਹੋਏਗਾ। ਚਲੋ ਸਾਡੇ ਕੋਲ ਅੱਜ ਆ ਚੁੱਕੇ ਨੇ, ਜਿਨ੍ਹਾਂ ਦੀ ਟੀਮ ਦਾ ਨਾਮ ਹੈ ਅ, Tamasha Theatre Group. ਉਹਨਾਂ ਵੱਲੋਂ ਕੁਝ ਜੋ ਸ਼ਹੀਦੀਆਂ ਅੱਜ ਚੱਲ ਰਹੀਆਂ ਨੇ, ਅ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਖਤੇ ਜਿਗਰ, ਜਿਗਰ ਦੇ ਟੋਟੇ, ਉਹਨਾਂ ਦੇ ਛੋਟੇ ਸਾਹਿਬਜ਼ਾਦੇ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਇਹਨਾਂ ਦੇ ਥੀਏਟਰ ਗਰੁੱਪ ਵੱਲੋਂ ਇੱਕ ਛੋਟਾ ਜਿਹਾ ਐਕਟ ਕੀਤਾ ਜਾ ਰਿਹਾ ਹੈ। ਬਹੁਤ ਹੀ ਸ਼ਲਾਘਾਯੋਗ ਹੈ, ਕਿਉਂਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਸਕੂਲਾਂ ਦੇ ਵਿੱਚ ਅਕਸਰ ਕ੍ਰਿਸਮਸ ਦਾ ਦਿਖਾਇਆ ਜਾਂਦਾ ਹੈ, ਸੈਂਟਾ ਕਲੋਜ਼ ਬਾਰੇ ਦੱਸਿਆ ਜਾਂਦਾ ਹੈ। ਚਲੋ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿਣਾ, ਜਿਨ੍ਹਾਂ ਦਾ ਹੈ ਉਹਨਾਂ ਨੂੰ ਮੁਬਾਰਕ ਹੈ, ਬਟ ਜਿਨ੍ਹਾਂ ਕਰਕੇ ਅੱਜ ਅਸੀਂ ਇੱਥੇ ਆਜ਼ਾਦ ਫਿਰਦੇ ਹਾਂ, ਜਿਨ੍ਹਾਂ ਕਰਕੇ ਅਸੀਂ ਇੱਥੇ ਬੈਠੇ ਹੋਏ ਹਾਂ, ਉਹਨਾਂ ਦੀ ਸ਼ਹਾਦਤ ਨੂੰ ਵੀ ਸਾਨੂੰ ਯਾਦ ਰੱਖਣਾ ਚਾਹੀਦਾ ਹੈ। ਬਹੁਤ ਮੈਂ ਵਧਾਈ ਦੇ ਪਾਤਰ ਨੇ ਮੇਰੇ ਵੀਰ ਅ, ਸਨੀ ਸਾਹਿਬ, ਸਿੱਧੂ ਸਾਹਿਬ, ਉਹਨਾਂ ਦੀ ਟੀਮ ਹੈ ਜੋ ਜਿਹੜੇ ਇਸ ਐਕਟ ਨੂੰ ਕਰ ਰਹੇ ਨੇ, ਬਹੁਤ ਹੀ ਸ਼ਲਾਘਾਯੋਗ ਹੈ। ਚਲੋ ਆਓ, ਜ਼ਿਆਦਾ ਵਿਚਾਰਾ ਨਾ ਕਰਦੇ ਹੋਏ ਉਹਨਾਂ ਦਾ ਐਕਟ ਆਪਾਂ ਸ਼ੁਰੂ ਕਰਦੇ ਹਾਂ ਤੇ ਭਾਈ ਸਾਹਿਬ ਕੁਛ ਆਪ ਜੀ ਨਾਲ ਵਿਚਾਰ ਸਾਂਝੇ ਕਰਨਾ ਚਾਹੁੰਦੇ ਨੇ।
ਸੋ ਉਹਨਾਂ ਦੇ ਸਵਾਗਤ ਲਈ ਆਪਾਂ ਇੱਕ ਜੈਕਾਰੇ ਦੀ ਗੂੰਜ ਦੇ ਨਾਲ ਉਹਨਾਂ ਨੂੰ ਜੀ ਆਇਆਂ ਆਖਣਾ ਹੈ। ਬੋਲੇ ਸੋ ਨਿਹਾਲ। ਆਓ।
ਪੇਸ਼ ਹੈ ਨਾਟਕ ਕਿ ਕੂੜੇ ਟੁੱਟੇ ਪਾਲ।
ਮੈਂ ਇੱਕ ਦਰਵੇਸ਼ ਹਾਂ, ਸਮੇਂ ਦੀ ਆਵਾਜ਼। ਮੈਨੂੰ ਇਤਿਹਾਸ ਵੀ ਆਖਦੇ ਨੇ ਤੇ ਤਜਰਬਾ ਵਕਤ ਵੀ। ਮੈਂ ਇਤਿਹਾਸ ਦੀ ਹਰ ਇੱਕ ਘਟਨਾ ਨੂੰ ਆਪਣੇ ਸੀਨੇ ਤੇ ਲਿਖਦਾ ਆਇਆ। ਮੈਂ ਉਸ ਵੇਲੇ ਵੀ ਹਾਜ਼ਰ ਸਾਂ ਜਦੋਂ ਸੁਕਰਾਤ ਨੇ ਜ਼ਹਿਰ ਦਾ ਪਿਆਲਾ ਪੀਤਾ ਸੀ, ਤੇ ਮੈਂ ਉਸ ਵੇਲੇ ਵੀ ਹਾਜ਼ਰ ਸਾਂ ਜਦੋਂ ਭਰੇ ਦਰਬਾਰ 'ਚ ਦਰੋਪਦੀ ਦੀ ਪੱਤ ਲਾਹੀ ਗਈ ਸੀ, ਤੇ ਮੈਂ ਉਸ ਵੇਲੇ ਵੀ ਹਾਜ਼ਰ ਸਾਂ ਜਦੋਂ ਗੁਰੂ ਜੀ ਤੱਤੀ ਤਵੀ ਤੇ ਬੈਠੇ ਸੀ ਤੇ ਤੇਰਾ ਭਾਣਾ ਮਿੱਠਾ ਲਾਗੈ ਕਹਿ ਕੇ ਸ਼ਹਾਦਤ ਪਾ ਗਏ ਸੀ। ਤੇ ਮੈਂ ਉਸ ਵੇਲੇ ਵੀ ਹਾਜ਼ਰ ਸਾਂ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਚਾਂਦਨੀ ਚੌਕ ਵਿੱਚ ਸ਼ਹੀਦ ਕੀਤਾ ਗਿਆ ਸੀ।
ਤੇ ਮੈਂ ਉਸ ਵੇਲੇ ਵੀ ਹਾਜ਼ਰ ਸਾਂ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਤੇ ਉਹਨਾਂ ਦੀ ਬੁੱਢੀ ਦਾਦੀ ਨੂੰ ਸਰਹੰਦ ਸ਼ਹਿਰ ਵਿੱਚ ਬੰਦੀ ਬਣਾ ਕੇ ਲਿਆਂਦਾ ਗਿਆ ਸੀ ਤੇ ਨਵਾਬ ਅਤੇ ਵਜ਼ੀਰ ਆਪਸ 'ਚ ਸਲਾਹਾਂ ਕਰਨ ਲੱਗੇ ਕਿ ਇਹਨਾਂ ਛੋਟੇ ਬੱਚਿਆਂ ਨੂੰ ਕਿਹੜੀ ਮੌਤ ਦਿੱਤੀ ਜਾਵੇ। ਮੈਂ ਉਸ ਵੇਲੇ ਵੀ ਹਾਜ਼ਰ ਸਾਂ, ਮੈਂ ਉਸ ਵੇਲੇ ਵੀ ਹਾਜ਼ਰ ਸਾਂ, ਮੈਂ ਉਸ ਵੇਲੇ ਵੀ ਹਾਜ਼ਰ ਸਾਂ।
ਦਿਲਾਵਰ ਖਾਨ।
ਹਜ਼ੂਰ।
ਗੋਬਿੰਦ ਦੀ ਕੀ ਖਬਰ ਹੈ?
ਹਜ਼ੂਰ, ਚਮਕੌਰ ਦੇ ਇਲਾਕੇ ਵਿੱਚੋਂ ਫੇਰ ਭੱਜਣ ਵਿੱਚ ਕਾਮਯਾਬ ਹੋ ਗਏ।
ਹਰ ਵਾਰ ਇੱਕੋ ਕਹਾਣੀ ਸੁਣਨ ਨੂੰ ਮਿਲਦੀ ਹੈ ਕਿ ਗੋਬਿੰਦ ਨੂੰ ਹਰਾ ਦਿੱਤਾ ਗਿਆ, ਪਰ ਉਹ ਬਚ ਕੇ ਨੱਸਣ ਚ ਕਾਮਯਾਬ ਹੋ ਗਿਆ।
ਹਜ਼ੂਰ, ਉਹਦੇ ਸਿੱਖ ਬਹੁਤ ਦਲੇਰ ਨੇ, ਆਪਣੀ ਜਾਨ ਦੀ ਕੁਰਬਾਨੀ ਦੇ ਕੇ ਉਹਦੀ ਜਾਨ ਦੀ ਰਖਵਾਲੀ ਕਰਦੇ ਨੇ।
ਇਹ ਕੋਈ ਨਵੀਂ ਗੱਲ ਨਹੀਂ ਹੈ। ਖੈਰ, ਉਹਦੇ ਦੋਵੇਂ ਪੁੱਤਰ ਤਾਂ ਕਾਬੂ ਆ ਗਏ ਨੇ, ਤਾਂ ਇੱਕ ਦਿਨ ਉਹ ਵੀ ਕਾਬੂ ਆ ਜਾਏਗਾ। ਹਾਂ, ਉਸ ਗੰਗੂ ਬ੍ਰਾਹਮਣ ਦਾ ਕੀ ਕੀਤਾ?
ਹਜ਼ੂਰ, ਉਹ ਤਾਂ ਆਪਣੇ ਇਨਾਮ ਦੀ ਉਮੀਦ ਕਰ ਰਿਹਾ ਹੈ।
ਉਹਨੂੰ ਇਨਾਮ ਦਿੱਤੇ ਜਾਣ, ਵਾਅਦੇ ਮੁਤਾਬਕ ਸਾਰੇ ਲੋਕਾਂ ਦੇ ਸਾਹਮਣੇ ਉਹਦੇ ਨਾਮ ਜਾਗੀਰ ਕੀਤੀ ਜਾਏ, ਤੋਹਫੇ ਦਿੱਤੇ ਜਾਣ, ਤਾਂ ਜੋ ਲੋਕਾਂ ਨੂੰ ਇਲਮ ਹੋਵੇ ਜਿਹੜਾ ਬੰਦਾ ਹਕੂਮਤ ਨੂੰ ਬਾਗੀਆਂ ਦੀ ਸਰਕੋਪੀ ਦਿੰਦਾ ਹੈ, ਹਕੂਮਤ ਉਸ ਨੂੰ ਕਿਸ ਤਰ੍ਹਾਂ ਮਾਲੋ ਮਾਲ ਕਰਦੀ ਹੈ।
ਜੀ ਹਜ਼ੂਰ, ਇਸੇ ਤਰ੍ਹਾਂ ਹੀ ਕੀਤਾ ਜਾਵੇਗਾ।
ਤੇ ਹਾਂ, ਕੁਝ ਸਮੇਂ ਬਾਅਦ ਖੂਫੀਆ ਤਰੀਕੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ।
ਮੌਤ ਦੇ ਘਾਟ?
ਜਿਹੜਾ ਬੰਦਾ ਉਹਨਾਂ ਬੱਚਿਆਂ ਨਾਲ ਦੁਸ਼ਮਣੀ ਕਰ ਸਕਦਾ ਹੈ ਜਿਨ੍ਹਾਂ ਨੂੰ ਉਹ ਆਪਣੇ ਹੱਥੀਂ ਪਕਾ ਕੇ ਖਵਾਉਂਦਾ ਰਿਹਾ ਹੈ, ਜਿਹੜਾ ਆਪਣੇ ਮਾਲਕ ਦੇ ਖਾਧੇ ਲੂਣ ਨੂੰ ਹਰਾਮ ਕਰ ਸਕਦਾ ਹੈ, ਉਹ ਜ਼ਹਿਰੀ ਕੀੜਾ ਹੈ, ਉਹਦਾ ਮਰਨਾ ਜ਼ਰੂਰੀ ਹੈ।
ਤੁਸੀਂ ਬਿਲਕੁਲ ਸਹੀ ਫਰਮਾਇਆ ਹਜ਼ੂਰ, ਇਸੇ ਤਰ੍ਹਾਂ ਹੀ ਕੀਤਾ ਜਾਵੇਗਾ ਉਸ ਦੇ ਨਾਲ।
ਹਾਂ ਦਿਲਾਵਰ ਖਾਨ, ਇਹ ਬੱਚੇ ਤਾਂ ਕਾਬੂ ਆ ਗਏ ਨੇ, ਇਹਨਾਂ ਦੀ ਮੌਤ ਲਈ ਕੋਈ ਦਿਲਚਸਪ ਤਰੀਕਾ ਤਜਵੀਜ਼ ਕੀਤਾ ਜਾਏ।
ਹੂੰ। ਹਜ਼ੂਰ, ਇਹਨਾਂ ਨੂੰ ਆਰਿਆਂ ਦੇ ਨਾਲ ਚਿਰਵਾਇਆ ਜਾਏ।
ਨਹੀਂ, ਤੇਗ ਬਹਾਦਰ ਦੇ ਇੱਕ ਸਾਥੀ ਨੂੰ ਇਹ ਸਜ਼ਾ ਮਿਲ ਚੁੱਕੀ ਹੈ।
ਤਾਂ ਹਜ਼ੂਰ, ਇਹਨਾਂ ਨੂੰ ਚਰਖੜੀ ਦੇ ਉੱਤੇ ਚੜਾਇਆ ਜਾਏ।
ਨਹੀਂ ਦਿਲਾਵਰ ਖਾਨ, ਨਹੀਂ, ਇਹਨਾਂ ਛੋਟੇ ਬੱਚਿਆਂ ਦੇ ਜਿਸਮਾਂ ਲਈ ਇਹ ਕੋਈ ਚੰਗਾ ਤਮਾਸ਼ਾ ਨਹੀਂ ਹੈ।
ਤਾਂ ਫਿਰ ਹਜ਼ੂਰ, ਇਹਨਾਂ ਦੋਵਾਂ ਬੱਚਿਆਂ ਨੂੰ ਤਲਾਬ ਦੇ ਵਿੱਚ ਸੁੱਟਿਆ ਜਾਵੇ ਤੇ ਜਦੋਂ ਕਿਨਾਰੇ ਵੱਲ ਆਉਣ ਲੱਗਣ ਜਾਂ ਫਿਰ ਆਪਣਾ ਸਿਰ ਬਾਹਰ ਕੱਢਣ ਲੱਗਣ ਤਾਂ ਵੱਟੇ ਮਾਰੇ ਜਾਣ। ਹਜ਼ੂਰ, ਇਸ ਤਰ੍ਹਾਂ ਮੌਤ ਵੀ ਆਹਿਸਤਾ ਆਹਿਸਤਾ ਹੋਵੇਗੀ ਤੇ ਤਮਾਸ਼ਾ ਵੀ ਬਹੁਤ ਲੰਬੇ ਸਮੇਂ ਤੱਕ ਚੱਲੇਗਾ।
ਵਾਹ ਦਿਲਾਵਰ ਖਾਨ ਵਾਹ, ਬਹੁਤ ਖੂਬ। ਇਹ ਤਮਾਸ਼ਾ ਮੈਨੂੰ ਬੜਾ ਦਿਲਚਸਪ ਲੱਗਦਾ ਹੈ, ਪਰ ਇਹਨਾਂ ਬੱਚਿਆਂ ਨੂੰ ਮੈਂ ਇਹ ਮੌਤ ਨਹੀਂ ਦੇਣਾ ਚਾਹੁੰਦਾ। ਆਖਰ ਉਹ ਵੀ ਇੱਕ ਬਹਾਦਰ ਜਰਨੈਲ ਦੇ ਪੁੱਤਰ ਨੇ, ਡੱਡੂ ਦੀ ਮੌਤ ਕਿਉਂ ਮਰਨ?
ਤਾਂ ਹਜ਼ੂਰ, ਅਹ, ਇਸ ਵੇਲੇ ਤਾਂ ਮੇਰੇ ਅਕਲ ਦੇ ਵਿੱਚ ਕੁਝ ਨਹੀਂ ਆ ਰਿਹਾ।
ਅਕਲ ਦੌੜਾਓ, ਕੋਈ ਜਲਦਬਾਜ਼ੀ ਨਹੀਂ ਹੈ। ਸਾਰੇ ਮਸ਼ੀਰਾਂ ਵਜ਼ੀਰਾਂ ਅਹਿਲਕਾਰਾਂ ਚ ਐਲਾਨ ਕਰੋ, ਜਿਹੜਾ ਵੀ ਸਭ ਤੋਂ ਵੱਧ ਦਿਲਚਸਪ ਤਰੀਕਾ ਤਜਵੀਜ਼ ਕਰੇਗਾ, ਹਕੂਮਤ ਉਸ ਨੂੰ ਬਹੁਤ ਵੱਡਾ ਇਨਾਮ ਦੇਵੇਗੀ।
ਹੂੰ।
ਇਹ ਤਮਾਸ਼ਾ ਬਹੁਤ ਵੱਡਾ ਹੋਣ ਵਾਲਾ ਹੈ। ਇਹੋ ਜਿਹੇ ਤਮਾਸ਼ੇ ਰੋਜ਼-ਰੋਜ਼ ਨਹੀਂ ਹੁੰਦੇ।
ਜੀ ਹਜ਼ੂਰ।
ਸੁਣੋ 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 ਸੁਣੋ, ਸਰਹੰਦ ਸ਼ਹਿਰ ਦੇ ਇੱਜ਼ਤਦਾਰ ਸ਼ਹਿਰੀਆਂ ਲਈ ਇੱਕ ਖਾਸ ਖੁਸ਼ੀ ਦੀ ਖਬਰ ਦਿੱਤੀ ਜਾਂਦੀ ਹੈ। ਗੋਬਿੰਦ ਸਿੰਘ ਦੇ ਪੁੱਤਰਾਂ ਨੂੰ ਅੱਜ ਪਿਛਲੇ ਪਹਿਰ ਸ਼ਹਿਰ ਦੇ ਬਾਹਰਲੇ ਮੈਦਾਨ ਵਿੱਚ ਮੌਤ ਦੇ ਘਾਟ ਉਤਾਰਿਆ ਜਾਵੇਗਾ। ਸੁਣੋ ਸੁਣੋ ਸੁਣੋ, ਇਹ ਮੌਤ ਕਿਹੋ ਜਿਹੀ ਹੋਵੇਗੀ? ਬੜੀ ਦਿਲਚਸਪ ਹੋਵੇਗੀ। ਬੱਚਿਆਂ ਨੂੰ ਜ਼ਿੰਦਾ ਦੀਵਾਰ ਵਿੱਚ ਚਿਣਿਆ ਜਾਵੇਗਾ। ਯਕੀਨ ਕਰੋ, ਇਹ ਮੌਤ ਬੜੀ ਦਿਲਚਸਪ ਹੋਵੇਗੀ। ਤੁਹਾਨੂੰ ਸਾਰੇ ਸ਼ਹਿਰੀਆਂ ਨੂੰ ਇਸ ਤਮਾਸ਼ੇ ਲਈ ਬੁਲਾਵਾ ਹੈ। ਆਪ ਪਹੁੰਚੋ, ਆਪਣੇ ਬੱਚਿਆਂ ਨੂੰ ਲਿਆਓ, ਆਪਣੀਆਂ ਬੇਗਮਾਂ ਨੂੰ ਲਿਆਓ। ਸੁਣੋ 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 ਸੁਣੋ,
ਤੇ ਆਪਣੇ ਪਿਓ ਨੂੰ ਵੀ ਲਿਆਓ, ਬੜਾ ਦਿਲਚਸਪ ਤਮਾਸ਼ਾ ਹੋਵੇਗਾ। ਅੱਜ ਇਨਸਾਨ ਦੇ ਸਾਹਮਣੇ ਇਨਸਾਨੀਅਤ ਦਾ ਕਤਲ ਹੋਵੇਗਾ। ਆਪ ਵੀ ਆਓ, ਆਪਣੇ ਬੱਚਿਆਂ ਨੂੰ ਵੀ ਲਿਆਓ, ਆਪਣੀਆਂ ਬੇਗਮਾਂ ਨੂੰ ਵੀ ਲਿਆਓ। ਬੜਾ ਦਿਲਚਸਪ ਤਮਾਸ਼ਾ ਹੋਵੇਗਾ, ਬੜਾ ਦਿਲਚਸਪ ਤਮਾਸ਼ਾ ਹੋਵੇਗਾ।
ਓ ਆ ਬਈ, ਓ ਜਲਦੀ ਆ, ਕੁਝ ਕਦਮ ਵਧਾ ਲੈ। ਓ ਤੂੰ ਤਾਂ ਕੱਛੂ ਦੀ ਚਾਲੇ ਪੈ ਗਿਆ।
ਹਾਂ ਵੀ ਜਵਾਨਾ, ਬੜੇ ਚਾਅ ਵਿੱਚ ਹੈ, ਕੀ ਗੱਲ?
ਉਹ ਤੈਨੂੰ ਨਹੀਂ ਪਤਾ ਬਾਬਾ?
ਨਹੀਂ ਤਾਂ।
ਬਾਬਾ, ਅੱਜ ਬੜਾ ਖੁਸ਼ੀ ਦਾ ਦਿਨ ਏ। ਇਹ ਰੋਜ਼ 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 ਨਹੀਂ ਆਉਂਦੇ।
ਕੀ ਤੁਹਾਡੇ ਨਵਾਬ ਨੇ ਕੋਈ ਘੋੜੀ ਲਿਆਂਦੀ ਹੈ, ਸ਼ਿਕਾਰ ਲਈ ਨਵੀਂ ਕੁੱਤੀ ਜਾਂ ਹਰਮ ਲਈ ਨਵੀਂ ਬੇਗਮ?
ਉਹ ਨਹੀਂ ਬਾਬਾ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਇਹ ਗੱਲਾਂ ਤਾਂ ਰੋਜ਼ ਹੁੰਦੀਆਂ ਨੇ।
ਬੜੀ ਅਜੀਬ ਗੱਲ ਹੈ, ਨਾ ਤੁਹਾਡੇ ਨਵਾਬ ਨੇ ਕੋਈ ਘੋੜੀ ਲਿਆਂਦੀ ਹੈ, ਨਾ ਸ਼ਿਕਾਰ ਲਈ ਨਵੀਂ ਕੁੱਤੀ, ਨਾ ਹਰਮ ਲਈ ਨਵੀਂ ਬੇਗਮ।
ਉਹ ਬਾਬਾ, ਅੱਜ ਸ਼ਹਿਰ ਵਿੱਚ ਇੱਕ ਤਮਾਸ਼ਾ ਹੋਵੇਗਾ।
ਤਮਾਸ਼ਾ?
ਹਾਂ ਬਾਬਾ, ਬੜਾ ਵੱਡਾ ਤਮਾਸ਼ਾ।
ਅੱਛਾ, ਕੋਈ ਬਾਂਦਰੀ ਸਹੁਰੇ ਘਰ ਜਾਵੇਗੀ ਜਾਂ ਕੋਈ ਮੁ- ਪੁਤਲੀ ਦਾ ਨਾਚ ਹੈ?
ਉਹ ਨਹੀਂ ਬਾਬਾ, ਇਹ ਗੱਲਾਂ ਤਾਂ ਇਸ ਰਾਜ ਵਿੱਚ ਨਿੱਤ ਹੁੰਦੀਆਂ ਨੇ। ਅੱਜ ਉਹ ਹੋਵੇਗਾ ਜਿਹੜਾ ਇਸ ਦੁਨੀਆ ਤੋਂ ਪਹਿਲਾਂ ਕਦੇ ਨਹੀਂ ਹੋਇਆ।
ਕਿ ਸੂਰਜ ਪੱਛਮ ਚੋਂ ਨਿਕਲੇਗਾ, ਬੱਕਰੀ ਸ਼ੇਰ ਦਾ ਸ਼ਿਕਾਰ ਕਰੇਗੀ ਜਾਂ ਖੁਸਰੇ ਦੇ ਘਰ ਪੁੱਤਰ ਪੈਦਾ ਹੋਵੇਗਾ?
ਉਹ ਨਹੀਂ ਬਾਬਾ, ਇਸ ਤੋਂ ਵੀ ਵਧੀਆ, ਤੇ ਹੋਵੇਗਾ ਵੀ ਸਰੇ ਬਾਜ਼ਾਰ ਸਭ ਦੇ ਸਾਹਮਣੇ।
ਅੱਛਾ ਅੱਛਾ, ਸਮਝ ਗਿਆ, ਸਰੇ ਬਾਜ਼ਾਰ ਮੂੰਹ ਕਾਲਾ ਕਰਕੇ ਖੋਤੇ ਤੇ ਜਲੂਸ ਕੱਢਿਆ ਜਾਵੇਗਾ।
ਖੋਤੇ ਤੇ ਜਲੂਸ ਮੂੰਹ ਕਾਲਾ ਕਰਕੇ?
ਉਸ ਬਾਣੀਏ ਦਾ ਜਿਸ ਦੀ ਤੱਕੜੀ ਚ ਪਾਸਕੂ ਸੀ, ਉਹ ਜੁਲਾਹੇ ਦਾ ਜਿਸ ਦਾ ਧਾਗਾ ਕੱਚਾ ਸੀ, ਜਾਂ ਉਸ ਪਟਵਾਰੀ ਦਾ ਜਿਸਨੇ ਰਿਸ਼ਵਤ ਲੈ ਕੇ ਮੂੰਹ ਕਾਲਾ ਕੀਤਾ ਸੀ?
ਬਾਬਾ, ਇਹ ਗੱਲਾਂ ਤਾਂ ਇਸ ਰਾਜ ਵਿੱਚ ਨਿੱਤ ਹੁੰਦੀਆਂ ਨੇ, ਅੱਜ ਕੁਝ ਨਵਾਂ ਹੋਣ ਵਾਲਾ ਹੈ।
ਓਏ ਹੋਰ ਕੀ ਨਵਾਂ ਹੋਣ ਵਾਲਾ?
ਓਏ ਸੁਣ ਤੇ ਲੈ ਬਾਬਾ, ਆਪਣੀ ਵਾਈ ਜਾਨਾ। ਉਹ ਨਾ ਕੋਈ ਨਵੀਂ ਬੇਗਮ ਏ, ਨਾ ਕੋਈ ਪੁਤਲੀ ਦਾ ਨਾਚ ਏ, ਨਾ ਖੁਸਰੇ ਦੇ ਘਰ ਪੁੱਤਰ ਏ, ਨਾ ਪਟਵਾਰੀ ਦਾ ਜਲੂਸ ਏ।
ਓਏ ਫੇਰ ਕੀ ਹੈ?
ਗੋਬਿੰਦ ਸਿੰਘ ਦੇ ਪੁੱਤਰਾਂ ਦੀ ਮੌਤ ਹੈ। ਅਸਲ ਗੱਲ ਤਾਂ ਇਹ ਹੈ।
ਕਿਹੜਾ ਗੋਬਿੰਦ ਸਿੰਘ? ਜਿਸ ਨੂੰ ਮੁਗਲ ਫੌਜਾਂ ਹਰਾਉਣ ਲਈ ਵਾਪਿਸ ਆ ਜਾਂਦੀਆਂ ਨੇ, ਜਿਸ ਦੇ ਸਿੱਖਾਂ ਦੇ ਜੈਕਾਰੇ ਸੁਣ ਕੇ ਮੁਗਲ ਫੌਜਾਂ ਦੇ ਘੋੜੇ ਵਾਪਿਸ ਦੌੜ ਪੈਂਦੇ ਨੇ ਤੇ ਹਾਥੀ ਆਪਣੀਆਂ ਫੌਜਾਂ ਨੂੰ ਰੋਂਦਣਾ ਸ਼ੁਰੂ ਕਰ ਦਿੰਦੇ ਨੇ, ਉਸ ਗੁਰੂ ਦੀ ਗੱਲ ਕਰ ਰਹੇ ਹੋ?
ਹਾਂ, ਉਸੇ ਦੀ ਗੱਲ ਕਰ ਰਹੇ ਹਾਂ। ਉਹ ਆਪ ਤਾਂ ਕਾਬੂ ਨਹੀਂ ਆਇਆ, ਪਰ ਉਸ ਦੀ ਬੁੱਢੀ ਮਾਂ ਤੇ ਉਹਦੇ ਛੋਟੇ ਪੁੱਤਰ ਸਾਡੇ ਬਹਾਦਰ ਸਿਪਾਹੀਆਂ ਨੇ ਕਾਬੂ ਕਰ ਲਏ ਨੇ।
ਸ਼ਾਬਾਸ਼ ਹੈ, ਸ਼ਾਬਾਸ਼ ਹੈ ਤੁਹਾਡੇ ਬਹਾਦਰ ਸਿਪਾਹੀਆਂ ਦੇ, ਜਿਹੜੇ ਫੌਜਾਂ ਤੋਂ ਤਾਂ ਹਾਰ ਖਾਇਆ ਪਰ ਆਂਦੀ ਵਾਰ ਆਪਣੀ ਬਹਾਦਰੀ ਸੱਤ ਸਾਲ ਤੇ ਨੌ ਸਾਲ ਬੱਚੇ ਤੇ ਦਿਖਾਇਆ ਹੈ।
ਬਾਬਾ, ਉਹਨਾਂ ਨੂੰ ਕਾਬੂ ਕਰਨ ਲਈ ਬੜੇ ਤਰੱਦਦ ਕਰਨੇ ਪਏ ਨੇ। ਉਹ ਤਾਂ ਗੰਗੂ ਬ੍ਰਾਹਮਣ ਦੀ ਮਿਹਰਬਾਨੀ ਹੋ ਗਈ ਕਿ ਸਾਡੇ ਕਾਬੂ ਆ ਗਿਆ।
ਕਿਹੜਾ ਗੰਗੂ ਬ੍ਰਾਹਮਣ?
ਉਹੀ ਗੋਬਿੰਦ ਸਿੰਘ ਦੇ ਘਰ ਦਾ ਰਸੋਈਆ, ਹੋਰ ਕਿਹੜਾ ਏ? ਓਏ ਨਵਾਬ ਨੇ ਉਸ ਨੂੰ ਇਨਾਮ ਬਖਸ਼ੇ ਨੇ, ਜਾਗੀਰ ਬਖਸ਼ੀ ਏ, ਉਹ ਤੋਹਫੇ ਦਿੱਤੇ ਨੇ।
ਇਹ ਦੱਸਣ ਲਈ ਕਿ ਨਮਕ ਹਰਾਮੀ ਚ ਉਹਦੇ ਵਰਗਾ ਕੋਈ ਸਾਨੀ ਨਹੀਂ ਹੋਣਾ।
ਉਹ ਕੀ ਮਾਮੂਲੀ ਬੱਚੇ ਨਹੀਂ, ਉਹਨਾਂ ਨੇ ਨਵਾਬ ਅੱਗੇ ਸਿਰ ਝੁਕਾਉਣ ਤੋਂ ਮਨਾ ਕਰ ਦਿੱਤਾ। ਅਖੇ ਅਸੀਂ ਵਾਹਿਗੁਰੂ ਤੋਂ ਸਿਵਾ ਕਿਸੇ ਦੇ ਅੱਗੇ ਸਿਰ ਨਹੀਂ ਝੁਕਾਉਂਦੇ।
ਉਹਨਾਂ ਤੇ ਅੱਲਾ ਦਾ ਕਰਮ ਹੈ।
ਉਹ ਸੱਪ ਦੇ ਪੁੱਤਰ ਨੇ। ਹਾਂ, ਉਹਨਾਂ ਦੇ ਸਿਰ ਤੋਂ ਲੈ ਕੇ ਪੈਰਾਂ ਤੱਕ ਜ਼ਹਿਰ ਭਰਿਆ ਹੋਇਆ ਹੈ। ਉਹ ਨਵਾਬ ਨੇ ਆਖਿਆ ਮੁਸਲਮਾਨ ਬਣ ਜਾਓ, ਕਹਿੰਦੇ ਅਸੀਂ ਆਪਣੇ ਧਰਮ ਨਹੀਂ ਛੱਡ ਸਕਦੇ। ਨਵਾਬ ਨੇ ਆਖਿਆ ਮੌਤ ਦੇ ਘਾਟ ਉਤਾਰ ਦਿੱਤੇ ਜਾਓਗੇ, ਕਹਿੰਦੇ ਪਰਵਾਹ ਨਹੀਂ।
ਆਖਿਰ ਪੋਤਰੇ ਵੀ ਕਿਸ ਦਾਤੇ ਦੇ ਨੇ? ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ, ਜਿਨ੍ਹਾਂ ਨੇ ਸੀਸ ਦਿਆ ਪਰ ਸਿਰੜ ਨਾ ਦਿਆ।
ਓਏ ਜ਼ਿੰਦਗੀ ਦੀ ਕੋਈ ਕੀਮਤ ਨਹੀਂ ਸਮਝਦੇ, ਮੌਤ ਨੂੰ ਮਖੌਲ ਕਰਦੇ ਨੇ।
ਤਾਂ ਤੁਸੀਂ ਉਹੀ ਮਖੌਲ ਵੇਖਣ ਚੱਲੇ ਹੋ?
ਓ ਬਾਬਾ, ਅਸੀਂ ਬੜੀਆਂ ਮੌਤਾਂ ਵੇਖੀਆਂ ਨੇ। ਕਸਾਈ ਹੱਥੋਂ ਬੱਕਰਾ ਜ਼ਿਬਾ ਹੁੰਦਾ ਵੇਖਿਆ, ਜਲਾਦ ਹੱਥੋਂ ਸਿਰ ਕਟਿੰਦਾ ਵੇਖਿਆ, ਖਾਵੰਦ ਵੱਲੋਂ ਬੇਵਫਾ ਬੀਵੀ ਦਾ ਨੱਕ ਕਟਿੰਦਾ ਵੇਖਿਆ, ਪਰ ਇਹ ਮੌਤ ਕੁਝ ਖਾਸ ਹੋਵੇਗੀ। ਬੱਚਿਆਂ ਨੂੰ ਖੜਾ ਕੀਤਾ ਜਾਵੇਗਾ ਤੇ ਉਹਨਾਂ ਦੇ ਆਲੇ ਦੁਆਲੇ ਦੀਵਾਰ ਖੜੀ ਕੀਤੀ ਜਾਵੇਗੀ। ਇੱਕ ਇੱਟ ਰੱਖਣਗੇ ਤੇ ਚੂਨਾ ਲਾਇਆ ਜਾਏਗਾ, ਫਿਰ ਦੂਜੀ ਇੱਟ ਰੱਖਣਗੇ, ਫੇਰ ਚੂਨਾ ਲਾਇਆ ਜਾਏਗਾ। ਉਹ ਵਿੱਚ ਖਲੋਤਾ ਬੰਦਾ ਹੌਲੇ ਹੌਲੇ ਮੌਤ ਦੇ ਨਜ਼ਦੀਕ ਆਂਦਾ ਜਾਏਗਾ, ਚੀਕਾਂ ਮਾਰੇਗਾ, ਕੁਰਲਾਵੇਗਾ, ਉਹ ਬੜਾ ਤਮਾਸ਼ਾ ਲੱਗੇਗਾ।
ਬੜਾ ਵੱਡਾ ਤਮਾਸ਼ਾ ਲੱਗੇਗਾ, ਬਹੁਤ ਵੱਡਾ ਤਮਾਸ਼ਾ ਲੱਗੇਗਾ।
ਬਾਬਾ, ਤੂੰ ਉਧਰ ਮੂੰਹ ਚੱਕੀ ਕੀ ਦੇਖੀ ਜਾਂਦਾ?
ਮੈਂ ਵੀ ਇੱਕ ਤਮਾਸ਼ਾ ਦੇਖ ਰਿਹਾ ਜੋ ਤੁਹਾਡੇ ਤਮਾਸ਼ੇ ਤੋਂ ਬਾਅਦ ਹੋਣ ਵਾਲਾ ਹੈ। ਬਹੁਤ ਵੱਡਾ ਤਮਾਸ਼ਾ।
ਬਹੁਤ ਵੱਡਾ ਤਮਾਸ਼ਾ? ਸਾਡੇ ਤਮਾਸ਼ੇ ਤੋਂ ਕਿਤੇ ਵੱਡਾ?
ਹਾਂ, ਤੁਹਾਡੇ ਤਮਾਸ਼ੇ ਤੋਂ ਬਹੁਤ ਵੱਡਾ ਤਮਾਸ਼ਾ। ਉਹ ਵੇਖੋ।
ਉਹ ਬਾਬਾ, ਕੁਝ ਵੀ ਨਹੀਂ।
ਓਏ, ਤੁਸੀਂ ਅੱਖੋਂ ਵੀ ਅੰਨੇ ਹੋ ਤੇ ਅਕਲੋਂ ਵੀ ਅੰਨੇ। ਓ ਵੇਖੋ, ਬੇਗਮ ਨੰਗੇ ਪੈਰੀ ਨੱਸ ਰਹੀ ਹੈ। ਮੈਂ ਕਿਹਾ, ਬੇਗਮ ਸਾਹਿਬਾ, ਹੈਂ ਪੈਰੀ ਜੁੱਤੀ ਤਾਂ ਪਾ ਲਵੋ, ਨਹੀਂ ਤਾਂ ਤੁਹਾਡੇ ਨਾਜ਼ੁਕ ਪੈਰਾਂ 'ਚ ਕੰਡੇ ਚੁੱਭ ਜਾਣਗੇ। ਕੀ ਕਿਹਾ? ਹੈਂ ਜੁੱਤੀ ਨਹੀਂ ਲੱਭਦੀ। ਉਹ ਵੇਖੋ, ਨਵਾਬ ਵੀ ਨੱਸ ਰਿਹਾ ਹੈ, ਸਾਰੇ ਪਾਸੇ ਅੱਗ ਲੱਗ ਗਈ ਹੈ। ਉਹ ਵੇਖੋ, ਉਹ ਵੇਖੋ, ਨੱਸ ਗਿਆ, ਨੱਸ ਗਿਆ। ਮੈਨੂੰ ਆਪਣਾ ਤਮਾਸ਼ਾ ਦੱਸਦਾ ਰਿਹਾ, ਪਰ ਜਦੋਂ ਮੈਂ ਆਪਣਾ ਤਮਾਸ਼ਾ ਦੱਸਣ ਲੱਗਿਆ ਤਾਂ ਨੱਸ ਗਿਆ। ਉਹ ਤਮਾਸ਼ਾ ਜੋ ਇਹਨਾਂ ਦੇ ਤਮਾਸ਼ੇ ਤੋਂ ਬਾਅਦ ਹੋਣ ਵਾਲਾ ਹੈ, ਉਹ ਤਮਾਸ਼ਾ ਮੈਂ ਵੀ ਵੇਖਣ ਗਿਆ। ਬੱਚਿਆਂ ਨੂੰ ਲਿਆਂਦਾ ਗਿਆ, ਛੋਟੇ ਨੂੰ ਇੱਕ ਪਾਸੇ ਤੇ ਵੱਡੇ ਨੂੰ ਦੂਜੇ ਪਾਸੇ ਖੜਾ ਕਰ ਦਿੱਤਾ ਗਿਆ। ਇੱਟਾਂ ਲਿਆਂਦੀਆਂ ਗਈਆਂ, ਗਾਰਾ ਲਿਆਂਦਾ ਗਿਆ, ਚੂਨਾ ਲਿਆਂਦਾ ਗਿਆ। ਨਿੱਕੇ ਨੇ ਪੁੱਛਿਆ, ਵੀਰ ਜੀ, ਇਹ ਕੀ ਕਰ ਰਹੇ ਨੇ? ਛੋਟੇ ਵੀਰ, ਇਹ ਸਾਡਾ ਇਮਤਿਹਾਨ ਲੈ ਰਹੇ ਨੇ ਤੇ ਸਾਡੇ ਪਿਤਾ ਜੀ ਨੇ ਕਿਹਾ ਕਿ ਅਸੀਂ ਕਿਸੇ ਇਮਤਿਹਾਨ ਚੋਂ ਪਿੱਛੇ ਨਹੀਂ ਰਹਿਣਾ। ਇਹਨਾਂ ਨੂੰ ਆਪਣਾ ਕੰਮ ਕਰਨ ਦੇ, ਅਸੀਂ ਆਪਣਾ ਕੰਮ ਕਰਾਂਗੇ। ਮੈਂ ਅੱਗੇ ਅੱਗੇ ਬੋਲੀ ਜਾਵਾਂਗਾ ਤੇ ਤੂੰ ਪਿੱਛੇ ਪਿੱਛੇ ਬੋਲੀ ਜਾਵੀਂ। ਤੇ ਕੰਧ ਉਸਰਨੀ ਸ਼ੁਰੂ ਹੋ ਗਈ, ਮੌਤ ਦੀ ਕੰਧ। ਤੇ ਕੰਧ ਉਸਰਦੀ ਉਸਰਦੀ ਨਿੱਕੇ ਦੀ ਵੱਖੀ ਤੱਕ ਪਹੁੰਚ ਗਈ। ਵੱਡੇ ਵੱਲੋਂ ਆਵਾਜ਼ ਆਈ, ਏਕ ਓੰਕਾਰ। ਤਾਂ ਨਿੱਕੇ ਨੇ ਵੀ ਗੱਜ ਕੇ ਕਿਹਾ, ਏਕ ਓੰਕਾਰ। ਤੇ ਕੰਧ ਉਸਰਦੀ ਉਸਰਦੀ ਨਿੱਕੇ ਦੇ ਮੋਢੇ ਤੱਕ ਪਹੁੰਚ ਗਈ। ਵੱਡੇ ਵੱਲੋਂ ਆਵਾਜ਼ ਆਈ, ਸਤਿਨਾਮ। ਤਾਂ ਨਿੱਕੇ ਨੇ ਵੀ ਪਿਆਰ ਨਾਲ ਕਿਹਾ, ਸਤਨਾਮ।
ਨਹੀਂ ਦਰਦ ਹੋ ਰਹਾ।
ਤੇ ਕੰਧ ਉਸਰਦੀ ਉਸਰਦੀ ਨਿੱਕੇ ਦੇ ਮੱਥੇ ਤੱਕ ਪਹੁੰਚ ਗਈ। ਵੱਡੇ ਵੱਲੋਂ ਆਵਾਜ਼ ਆਈ, ਕਿਵ ਸਚਿਆਰਾ ਹੋਈਐ।
ਤਾਂ ਨਿੱਕੇ ਨੇ ਵੀ ਕੰਧ ਥੱਲਿਓ ਔਖਾ ਸਾਹ ਲੈ ਕੇ ਕਿਹਾ, ਕਿਵ ਸਚਿਆਰਾ ਹੋਇਆ? ਤੇ ਕੰਧ ਉਸਰਦੀ ਉਸਰਦੀ ਨਿੱਕੇ ਦਾ ਸਿਰ ਟੱਪ ਗਈ। ਵੱਡੇ ਵੱਲੋਂ ਆਵਾਜ਼ ਆਈ, ਕਿਵ ਕੂੜੇ ਟੁੱਟੈ ਪਾਲ। ਪਰ ਦੂਜੇ ਪਾਸਿਓਂ ਕੋਈ ਜਵਾਬ ਨਾ ਆਇਆ, ਕਿਉਂਕਿ ਜਵਾਬ ਦੇਣ ਵਾਲਾ ਹੁਣ ਉੱਥੇ ਨਹੀਂ ਸੀ। ਇਹ ਮੌਤ ਦੀ ਕੰਧ ਕਿਵੇਂ ਟੁੱਟੇ, ਇਹ ਪਾਪ ਦੀ ਕੰਧ ਕਿਵੇਂ ਟੁੱਟੇ? ਤੇ ਆਵਾਜ਼ ਸਰਹੰਦ ਸ਼ਹਿਰੀਆਂ ਤੱਕ ਪਹੁੰਚ ਗਈ ਤੇ ਉਹ ਸਹਿਮ ਨਾਲ ਡਰ ਗਏ ਤੇ ਆਵਾਜ਼ ਸਰਹੰਦ ਸ਼ਹਿਰ ਦੀ ਫਿਜ਼ਾ ਵਿੱਚ ਸੀ ਕਿ ਇਹ ਪਾਪ ਦੀ ਕੰਧ ਕਿਵੇਂ ਟੁੱਟੇ, ਇਹ ਪਾਪ ਦੀ ਕੰਧ ਕਿਵੇਂ ਟੁੱਟੇ।
ਦਲਾਵਰ ਖਾਨ।
ਜੀ ਹਜ਼ੂਰ।
ਫਿਰ ਤਮਾਸ਼ਾ ਕਿਹੋ ਜਿਹਾ ਰਿਹਾ?
ਬਹੁਤ ਅੱਛਾ ਰਿਹਾ ਹਜ਼ੂਰ।
ਕੋਈ ਬਹੁਤਾ ਚੰਗਾ ਨਹੀਂ ਰਿਹਾ, ਖਾਸ ਕਰਕੇ ਉਸ ਸਮੇਂ ਜਦੋਂ ਉਸ ਦਰਵੇਸ਼ ਨੇ ਆਪਣਾ ਹੀ ਤਮਾਸ਼ਾ ਸ਼ੁਰੂ ਕਰ ਦਿੱਤਾ।
ਬਿਲਕੁਲ ਹਜ਼ੂਰ, ਸਾਰੇ ਲੋਕਾਂ ਦਾ ਧਿਆਨ ਉਸ ਦਰਵੇਸ਼ ਦੇ ਵੱਲ ਚਲਾ ਗਿਆ ਸੀ।
ਸੁਣਿਆ ਉਸ ਦਿਨ ਤੋਂ ਸ਼ਹਿਰ 'ਚ ਬੜੀ ਖੱਪ ਪਾ ਰਿਹਾ ਹੈ।
ਹੂੰ ਹਜ਼ੂਰ, ਉਹ ਦਰਵੇਸ਼ ਉਸ ਦਿਨ ਤੋਂ ਇੱਕੋ ਲਫ਼ਜ਼ ਦੁਹਰਾ ਰਿਹਾ ਹੈ।
ਕਿਹੜੇ ਲਫ਼ਜ਼?
ਜੋ ਕਿ ਉਹਨਾਂ ਬੱਚਿਆਂ ਨੇ ਦੁਹਰਾਏ ਸਨ, ਕਿਵ ਕੂੜੇ ਟੁੱਟੇ ਪਾਲ, ਕਿਵ ਕੂੜੇ ਟੁੱਟੇ ਪਾਲ। ਹਜ਼ੂਰ, ਉਸ ਦਰਵੇਸ਼ ਦੀ ਆਵਾਜ਼ ਸੁਣ ਕੇ ਲੋਕਾਂ ਦੇ ਵਿੱਚ ਸਹਿਮ ਪੈਦਾ ਹੋ ਜਾਂਦਾ ਹੈ।
ਇਹ ਲੋਕ ਵੀ ਬੜੇ ਬੇਵਕੂਫ ਨੇ, ਤਮਾਸ਼ਾ ਦੇਖਣ ਵੀ ਜਲਦੀ ਆਉਂਦੇ ਨੇ ਤੇ ਉੱਥੋਂ ਨੱਸਦੇ ਵੀ ਬੜੀ ਜਲਦੀ ਨੇ।
ਹੂੰ ਹਜ਼ੂਰ, ਆ ਤੁਹਾਡੇ ਹੁਕਮ ਦੇ ਮੁਤਾਬਿਕ ਸਾਡੇ ਸਿਪਾਹੀ ਉਸ ਦਰਵੇਸ਼ ਨੂੰ ਪਕੜ ਕੇ ਲੈ ਆਏ ਨੇ।
ਉਹਨੂੰ ਪੇਸ਼ ਕੀਤਾ ਜਾਏ।
ਜੀ ਹਜ਼ੂਰ।
ਪਰ ਹਾਂ, ਇੱਕ ਗੱਲ ਦਾ ਖਿਆਲ ਰੱਖਿਆ ਜਾਏ, ਉਸ ਨਾਲ ਕੋਈ ਜ਼ਿਆਦਤੀ ਨਾ ਹੋਵੇ। ਇਹਨਾਂ ਫਕੀਰਾਂ ਦੀ ਬਦਦੁਆ ਤੋਂ ਡਰਨਾ ਚਾਹੀਦਾ ਹੈ।
ਸਾਨੂੰ ਯਾਦ ਕੀਤਾ ਗਿਆ।
ਸੁਣਿਆ ਤੂੰ ਬਾਗੀਆਂ ਦੇ ਹੱਕ 'ਚ ਬੋਲ ਰਿਹਾ ਹੈ। ਹਕੂਮਤ ਦਾ ਮਜ਼ਾਕ ਉਡਾ ਰਿਹਾ ਤੂੰ।
ਮਜ਼ਾਕ ਤਾਂ ਨਵਾਬ ਸਾਹਿਬ ਤੁਸੀਂ ਆਪਣੀ ਹਕੂਮਤ ਦਾ ਆਪ ਉਡਾ ਰਹੇ ਹੋ।
ਕੀ ਮਤਲਬ?
ਇੱਕ ਨਿੱਕਾ ਜਿਹਾ ਕੰਮ ਕਰਨਾ ਸੀ, ਲੇਕਿਨ ਤੁਹਾਡੀ ਸਾਰੀ ਹਕੂਮਤ ਪੁੱਠੀ ਲਟਕ ਗਈ।
ਨਿੱਕਾ ਜਿਹਾ ਕੰਮ?
ਦੋ ਬੱਚਿਆਂ ਨੂੰ ਮੌਤ ਦੇ ਘਾਟ ਉਤਾਰਨਾ ਸੀ, ਲੇਕਿਨ ਤੁਹਾਡੇ ਅਮੀਰਾਂ ਵਜ਼ੀਰਾਂ ਨੂੰ ਦਿਮਾਗ ਦੇ ਅੰਨ੍ਹੇ ਘੋੜੇ ਦੜਾਉਣੇ ਪਏ ਕਿ ਉਹਨਾਂ ਦੀ ਰਾਤਾਂ ਦੀ ਨੀਂਦ ਹਰਾਮ ਹੋ ਗਈ, ਉਹਨਾਂ ਦੇ ਸਿਰੀ ਪੀੜਾਂ ਪੈ ਗਈਆਂ ਜਨਾਬ।
ਤੈਨੂੰ ਕਿਸ ਤਰ੍ਹਾਂ ਪਤਾ ਹੈ?
ਸਰਹੰਦ ਸ਼ਹਿਰ ਦੇ ਮਾਲਸ਼ੀਆਂ ਕੋਲੋਂ ਪੁੱਛ ਲਵੋ, ਜਿਹੜੇ ਦਿਨ ਰਾਤ ਤੁਹਾਡੇ ਅਮੀਰਾਂ ਵਜ਼ੀਰਾਂ ਦੇ ਸਿਰਾਂ ਦੀਆਂ ਮਾਲਿਸ਼ਾਂ ਕਰਦੇ ਰਹੇ। ਬਦਾਮ ਰੋਗਨ ਦੇ ਵਪਾਰੀਆਂ ਕੋਲੋਂ ਪੁੱਛ ਲਵੋ, ਜਿਨ੍ਹਾਂ ਦੇ ਸਾਰੇ ਦਾ ਸਾਰਾ ਬਾਦਾਮ ਰੋਗਨ ਤੁਹਾਡੇ ਅਮੀਰਾਂ ਵਜ਼ੀਰਾਂ ਦੀ ਮਾਲਿਸ਼ ਕਰਕੇ ਮੁੱਕ ਗਿਆ ਹੈ।
ਬਕਵਾਸ ਬੰਦ ਕਰ।
ਇਹ ਬਕਵਾਸ ਨਹੀਂ, ਸੱਚ ਹੈ ਨਵਾਬ ਸਾਹਿਬ।
ਜਿਸ ਹਕੂਮਤ ਚ ਜ਼ੁਲਮ ਦੀ ਇੱਕ ਦੀਵਾਰ ਉਸਰੇਗੀ, ਮਹਿਲ ਦੀਆਂ ਸੌ ਕੰਧਾਂ ਵਿੱਚ ਤਰੇੜ ਆਵੇਗੀ। ਜ਼ੁਲਮ ਦੀ ਇੱਟ ਰੱਖੀ ਜਾਵੇਗੀ, ਮਹਿਲ ਦੀਆਂ ਸੌ ਕੰਧਾਂ ਗਿਰਨਗੀਆਂ। ਇਹ ਅੱਲਾ ਦਾ ਬਣਾਇਆ ਅਟੱਲ ਇਨਸਾਫ ਹੈ, ਨਵਾਬ ਸਾਹਿਬ।
ਇਹ ਦੀਵਾਰ ਤਾਂ ਬਾਗੀਆਂ ਦੀ ਤੋਬਾ ਲਈ ਬਣਾਈ ਗਈ ਹੈ।
ਪਰ ਮੈਨੂੰ ਤੇ ਕੁਝ ਹੋਰ ਹੀ ਲੱਗ ਰਿਹਾ।
ਬਕਵਾਸ ਬੰਦ ਕਰ, ਮੈਂ ਹੋਰ ਕੁਝ ਨਹੀਂ ਸੁਣਨਾ ਚਾਹੁੰਦਾ।
ਤੇ ਮੈਂ ਸੁਣਾਉਣਾ ਵੀ ਨਹੀਂ ਚਾਹੁੰਦਾ। ਮੈਨੂੰ ਪਤਾ ਹੈ ਇਸ ਵੇਲੇ ਤੁਹਾਡੇ ਕੋਲੇ ਤਾਕਤ ਦਾ ਨਸ਼ਾ ਹੈ, ਤੁਹਾਡੇ ਕੰਨ ਬਾਲੇ ਹੋ ਚੁੱਕੇ ਨੇ ਤੇ ਤੁਹਾਡੀਆਂ ਅੱਖਾਂ ਅੰਨ੍ਹੀਆਂ ਹੋ ਚੁੱਕੀਆਂ ਨੇ।
ਦਿਲਾਵਰ ਖਾਨ, ਲੈ ਜਾਓ ਇਸ ਨੂੰ ਤੇ ਜੰਜੀਰਾਂ ਬੰਨ੍ਹ ਕੇ ਤਹਿਖਾਨੇ 'ਚ ਸੁੱਟ ਦਵੋ, ਤਾਂ ਜੋ ਇਹਦੀ ਆਵਾਜ਼ ਕੰਧਾਂ ਨਾਲ ਟਕਰਾ ਕੇ ਉੱਥੇ ਹੀ ਦਫਨ ਹੋ ਜਾਏ। ਇਹ ਮੇਰਾ ਹੁਕਮ ਹੈ।
ਉਹ ਚੱਲ ਬਾਬਾ, ਚੱਲ।
ਉਹ ਆ ਗਿਆ, ਉਹ ਆ ਗਿਆ, ਉਹ ਵੇਖੋ, ਸ਼ਹਿਰ ਸੜ ਗਿਆ ਹੈ, ਚਾਰੇ ਪਾਸੇ ਅੱਗ ਲੱਗ ਚੁੱਕੀ ਹੈ। ਉਹ ਆ ਗਿਆ। ਕੌਣ ਇਸ ਅੱਗ ਨੂੰ ਰੋਕੇਗਾ? ਉਹ ਆਪ ਵੀ ਸਵਾਹ ਹੋ ਜਾਵੇਗਾ। ਉਹ ਆ ਗਿਆ, ਉਹ ਆ ਗਿਆ, ਉਹ ਆ ਗਿਆ।
ਉਹ ਸੁਣਿਆ ਬਾਗੀ ਬੰਦਾ ਹਨੇਰੀ ਵਾਂਗ ਸਰਹੰਦ ਵੱਲ ਵਧ ਰਿਹਾ ਹੈ ਤੇ ਸ਼ਾਹੀ ਫੌਜਾਂ ਦੀ ਥਾਂ ਥਾਂ ਤੇ ਹਾਰ ਹੋ ਰਹੀ ਹੈ। ਕਹਿੰਦੇ ਨੇ ਉਹਦਾ ਜਿਸਮ ਲੋਹੇ ਦਾ ਏ ਤੇ ਤਲਵਾਰ ਦਾ ਕੋਈ ਵੀ ਵਾਰ ਅਸਰ ਨਹੀਂ ਕਰਦਾ ਤੇ ਗੋਲੀ ਲੱਗ ਕੇ ਵਾਪਸ ਆ ਜਾਂਦੀ ਏ। ਯਾ ਅੱਲਾ, ਯਾ ਅੱਲਾ, ਇਸ ਸ਼ਹਿਰ ਤੇ ਕਰਮ ਕਰੀਂ, ਯਾ ਅੱਲਾ।
ਹਜ਼ੂਰ, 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 ਸਾਡੀਆਂ ਫੌਜਾਂ ਉਸ ਦਾ ਮੁਕਾਬਲਾ ਨਹੀਂ ਕਰ ਸਕਦੀਆਂ।
ਖਜ਼ਾਨੇ ਦੇ ਮੂੰਹ ਖੋਲ ਦਵੋ, ਉਹਨਾਂ ਨੂੰ ਲਾਲਚ ਦਵੋ।
ਹਜ਼ੂਰ, ਮੇਰੀ ਗੱਲ ਮੰਨੋ, ਸ਼ਹਿਰ ਖਾਲੀ ਕਰਕੇ ਭੱਜ ਚੱਲੋ।
ਓਏ, ਖਾਲੀ ਕਰਕੇ ਜਾਵਾਂਗੇ ਕਿੱਥੇ?
ਹਜ਼ੂਰ, ਹਜ਼ੂਰ, ਮੇਰੀ ਗੱਲ, ਹਜ਼ੂਰ।
ਹਾਂ, ਜਾਵੋਗੇ ਕਿੱਥੇ? ਅਗਲੇ ਭੱਜਣ ਦਿੰਦੇ ਨੇ, ਹੁਣ ਗਿੱਚੀਓਂ ਨਾ ਫੜ ਲੈਣਗੇ। ਉਹ ਵੇਖੋ, ਸ਼ਾਹੀ ਮਹਿਲਾਂ ਨੂੰ ਅੱਗ ਲੱਗ ਚੁੱਕੀ ਹੈ, ਨਵਾਬ ਨੱਸ ਰਿਹਾ ਹੈ, ਬੇਗਮ ਵੀ ਨੱਸ ਰਹੀ ਹੈ। ਉਹ ਵੇਖੋ, ਨਵਾਬ ਝੋਲੀ ਪਾ ਕੇ ਨੱਸ ਰਿਹਾ ਹੈ, ਪਰ ਹੁਣ ਨੱਸੇਗਾ ਕਿੱਥੇ, ਨੱਸੇਗਾ ਕਿੱਥੇ?
ਮੈਂ ਆਪਣੀ ਔਰਤ ਦਾ ਸਾਰਾ ਗਹਿਣਾ ਜ਼ਮੀਨ ਥੱਲੇ ਦੱਬ ਦਿੱਤਾ ਹੈ ਤੇ ਜ਼ਰੂਰੀ ਸਮਾਨ ਤੂੜੀ ਥੱਲੇ ਦੱਬ ਦਿੱਤਾ ਹੈ। ਇਸ ਸ਼ਹਿਰ ਤੇ ਬੜੀ ਵੱਡੀ ਆਫਤ ਆ ਗਈ ਹੈ, ਬੜੀ ਵੱਡੀ ਮੁਸੀਬਤ ਆ ਗਈ ਹੈ।
ਤੂੜੀ ਨੂੰ ਅੱਗ ਲੱਗ ਚੁੱਕੀ, ਸੋਨਾ ਪਾਣੀ ਬਣ ਗਿਆ, ਚਾਂਦੀ ਪਿਘਲ ਗਈ, ਦੱਬੀਆਂ ਦੌਲਤਾਂ ਬਾਹਰ ਆ ਗਈਆਂ। ਹੁਣ ਲੁਕਾਵੋਗੇ ਕਿੱਥੇ? ਭੁਚਾਲ ਆ ਗਿਆ ਹੈ, ਭੁਚਾਲ ਆ ਗਿਆ ਹੈ।
ਹਜ਼ੂਰ, ਹਜ਼ੂਰ, ਮਸ਼ਰਕੀ ਮੋਰਚੇ ਵਿੱਚ ਤਰੇੜ ਆ ਗਈ।
ਮਗਰਬੀ ਮੋਰਚੇ ਦੀ ਕੀ ਖਬਰ ਹੈ?
ਹਜ਼ੂਰ, ਉਹ ਤਾਂ ਪਹਿਲੇ ਹੀ ਢਹਿ ਗਿਆ।
ਯਾ ਅੱਲਾਹ, ਰਹਿਮ ਕਰੀਂ, ਕਰਮ ਕਰੀਂ ਅੱਲਾਹ, ਰਹਿਮ ਕਰੀਂ,
ਉੱਠੋ ਹਜ਼ੂਰ, ਉੱਠੋ, ਉੱਠੋ।
ਰਹਿਮ ਕਰੀਂ ਅੱਲਾਹ।
ਯਾ ਅੱਲਾ, ਰਹਿਮ ਕਰੀਂ, ਕਰਮ ਕਰੀਂ। ਬੜੀ ਤਕਲੀਫ ਚ ਨੇ। ਆਜਾ, ਆਜਾ ਅੱਲਾ, ਆਜਾ।
ਪਰ ਕੋਈ ਅੱਲਾਹ ਨਾ ਆਇਆ। ਸਭ ਕੁਝ ਸੜ ਕੇ ਸਵਾਹ ਹੋ ਗਿਆ, ਸਭ ਕੁਝ ਸੜ ਕੇ ਸਵਾਹ ਹੋ ਗਿਆ। ਮਹਿਲ, ਸ਼ਾਹੀ ਬਾਗ, ਸਭ ਕੁਝ ਸੜ ਕੇ ਸਵਾਹ ਹੋ ਗਿਆ, ਸਭ ਕੁਝ ਸੜ ਕੇ। ਮੈਂ ਕਿਹਾ, ਭਲੇ ਲੋਕੋ, ਕਿੱਧਰ ਜਾ ਰਹੇ ਹੋ?
ਜਾਣਾ ਕਿੱਧਰ ਹੈ ਬਾਬਾ?
ਬਾਬਾ, ਹੁਣ ਕਿੱਧਰ ਜਾਣਾ ਹੈ? ਹੁਣ ਤਾਂ ਕੁਝ ਨਹੀਂ ਰਿਹਾ।
ਮੈਂ ਕਿਹਾ, ਕੋਈ ਨਵਾਂ ਤਮਾਸ਼ਾ ਨਹੀਂ ਵੇਖਣਾ?
ਉਹ ਕੋਈ ਤਮਾਸ਼ੇ ਦੀ ਕਸਰ ਰਹਿ ਗਈ ਏ?
ਸਾਡਾ ਤਾਂ ਆਪ ਤਮਾਸ਼ਾ ਬਣ ਗਿਆ ਹੈ ਬਾਬਾ।
ਕਿਉਂ, ਕੀ ਹੋਇਆ?
ਸਾਡੇ ਘਰ ਤਬਾਹ ਹੋ ਗਏ ਨੇ।
ਉਹਨਾਂ ਦੀ ਇੱਟ ਨਾਲ ਇੱਟ ਵੱਜ ਗਈ।
ਮੇਰੇ ਚਾਰ ਸਾਲ ਦਾ ਬੱਚਾ ਜ਼ਿੰਦਾ ਦੱਬਿਆ ਗਿਆ ਹੈ।
ਬਾਬਾ, ਮੇਰਾ ਮੇਰਾ ਸੱਤ ਸਾਲ ਦਾ ਬੱਚਾ ਕੰਧ ਹੇਠਾਂ ਆ ਗਿਆ।
ਤੇ ਬੱਚੇ ਦੀ ਲੋਥ ਵੇਖ ਕੇ ਮਾਂ ਨੇ ਐਸੀ ਗਸ਼ ਖਾਧੀ ਕਿ ਫੇਰ ਨਾ ਉੱਠੀ।
ਪੋਤੇ ਦੇ ਗਮ ਦੇ ਵਿੱਚ ਦਾਦੀ ਪਾਗਲ ਹੋ ਗਈ ਬਾਬਾ।
ਓਏ, ਪੁੱਤਰ ਤਾਂ ਮਾਵਾਂ ਦੀਆਂ ਆਂਦਰਾਂ ਹੁੰਦੇ ਨੇ।
ਤੇ ਪੋਤੇ ਪੋਤੇ ਤਾਂ ਦਾਦੀ ਦੀਆਂ ਅੱਖਾਂ ਦਾ ਨੂਰ ਹੁੰਦੇ ਨੇ।
ਉਸ ਮਾਂ ਨੇ ਵੀ ਸੁਣਿਆ ਸੀ ਤਾਂ ਗਸ਼ ਖਾ ਗਈ ਸੀ। ਉਸ ਦਾਦੀ ਨੇ ਵੀ ਸੁਣਿਆ ਸੀ ਤਾਂ ਲਹੂ ਦੇ ਅੱਥਰੂ ਪੀ ਗਈ ਸੀ।
ਉਹ ਕਿਹੜੀ ਮਾਂ?
ਕਿਹੜੀ ਦਾਦੀ ਬਾਬਾ?
ਉਹੀ ਮਾਂ ਜਿਸ ਦੇ ਪੁੱਤਰ ਕੰਧ ਵਿੱਚ ਚਿਣਵਾ ਦਿੱਤੇ ਸੀ, ਉਹੀ ਦਾਦੀ ਜਿਸ ਦੇ ਪੋਤਰਿਆਂ ਨੂੰ ਕੰਧ ਦੀਆਂ ਇੱਟਾਂ ਬਣਾ ਦਿੱਤੇ ਗਏ ਸੀ। ਮੈਂ ਕਿਹਾ, ਤੁਹਾਡੇ ਨਵਾਬ ਦਾ ਕੀ ਹਾਲ ਹੈ?
ਓਏ, ਉਹ ਤਾਂ ਮਾਰਿਆ ਗਿਆ ਏ।
ਉਹਦੀ ਉਹਦੀ ਬੇਗਮ ਵੀ ਮਾਰੀ ਗਈ ਹੈ।
ਉਹ ਬੰਦੇ ਦੇ ਸਿਪਾਹੀ ਬੜੇ ਬੇਰਹਿਮ ਨੇ।
ਬੜੇ ਜ਼ਾਲਮ ਨੇ ਬਾਬਾ, ਉਹ ਬੜੇ ਜ਼ਾਲਮ ਨੇ।
ਨਹੀਂ, ਉਹ ਜ਼ਾਲਮ ਨਹੀਂ। ਕੱਲ ਤੁਹਾਡੀ ਵਾਰੀ ਸੀ ਤਮਾਸ਼ਾ ਵੇਖਣ ਦੀ ਤੇ ਅੱਜ ਉਹਨਾਂ ਦੀ ਵਾਰੀ ਹੈ ਤਮਾਸ਼ਾ ਵੇਖਣ ਦੀ। ਮੇਰੇ ਲੋਕੋ, ਇਹ ਤੁਸੀਂ ਕਿਉਂ ਭੁੱਲ ਗਏ? ਜੇ ਤੁਸੀਂ ਕਿਸੇ ਜ਼ੁਲਮ ਨੂੰ ਤਮਾਸ਼ਾ ਹੀ ਬਣ ਕੇ ਵੇਖੋਗੇ ਤਾਂ ਇਸ ਦਾ ਨਤੀਜਾ ਤੁਹਾਡੇ ਆਉਣ ਵਾਲੇ ਬੱਚਿਆਂ ਨੂੰ, ਤੁਹਾਡੀ ਆਉਣ ਵਾਲੀਆਂ ਪੁਸ਼ਤਾਂ ਨੂੰ ਭੁਗਤਣਾ ਪਵੇਗਾ। ਇਹ ਸੱਚਾਈ ਕੱਲ ਦੇ ਯੁੱਗ ਦੀ ਸੀ, ਇਹ ਸੱਚਾਈ ਅੱਜ ਦੇ ਯੁੱਗ ਦੀ ਹੈ ਤੇ ਸੱਚਾਈ ਆਉਣ ਵਾਲੇ ਯੁੱਗ ਦੀ ਹੋਵੇਗੀ। ਤੇ ਇਸ ਤਰ੍ਹਾਂ ਮੇਰੀ ਅੱਜ ਦੀ ਕਹਾਣੀ ਚਾਂਦਨੀ ਚੌਕ ਤੋਂ ਸਰਹੰਦ ਤੱਕ ਖਤਮ ਹੁੰਦੀ ਹੈ। ਕਿਵ ਕੂੜੇ ਟੁੱਟੈ ਪਾਲ, ਇਹ ਝੂਠ ਦੀ ਕੰਧ ਕਿਵੇਂ ਟੁੱਟੇ, ਇਹ ਪਾਪ ਦੀ ਕੰਧ ਕਿਵੇਂ ਟੁੱਟੇ? ਤੇ ਆਵਾਜ਼ ਸਰਹੰਦ ਸ਼ਹਿਰ ਦੀ ਫਿਜ਼ਾ ਵਿੱਚ ਸੀ ਤੇ ਇਸ ਦਾ ਜਵਾਬ ਦਿੱਤਾ ਸੀ ਬੰਦਾ ਸਿੰਘ ਬਹਾਦਰ ਨੇ। ਤੇ ਇਹ ਆਵਾਜ਼ ਅੱਜ ਵੀ ਸਾਡੇ ਦੇਸ਼ ਦੀ ਫਿਜ਼ਾ 'ਚ ਹੈ ਤੇ ਇਸ ਦਾ ਜਵਾਬ ਦੇਣਾ ਹੈ ਤੁਸੀਂ, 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 ਕਿਉਂਕਿ ਤੁਸੀਂ ਬੰਦਾ ਸਿੰਘ ਬਹਾਦਰ ਦੇ ਵਾਰਿਸ ਹੋ, ਸ੍ਰੀ ਗੁਰੂ ਗੋਬਿੰਦ ਸਿੰਘ ਦੇ ਵਾਰਿਸ ਹੋ।
ਕਿ ਕੂੜੇ ਟੁੱਟੇ ਪਾਲ, ਕੂੜੇ ਟੁੱਟੇ ਪਾਲ, ਕਿ ਕੂੜੇ ਟੁੱਟੇ ਪਾਲ।
ਕਿ ਕੂੜੇ ਟੁੱਟੇ ਪਾਲ, ਕਿ ਕੂੜੇ ਟੁੱਟੇ ਪਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਨਿਹਾਲ ਹੋ ਜਾਵੇ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਸਕੂਲ ਦਾ, ਬੱਚਿਓ ਤੁਹਾਡਾ। ਬਾਬਾ ਜੀ, ਇਹ ਸਾਡੀ ਕੋਸ਼ਿਸ਼ ਸੀ ਕਿ ਅਸੀਂ ਇਹਨੂੰ ਵੱਖ-ਵੱਖ ਸਕੂਲਾਂ 'ਚ, ਕਾਲਜਾਂ 'ਚ ਜਾ ਕੇ, ਤਾਂ ਜੋ ਬੱਚਿਆਂ ਨੂੰ ਆਪਣੇ ਸਿੱਖੀ ਇਤਿਹਾਸ ਬਾਰੇ ਪਤਾ ਚੱਲੇ।
ਬਹੁਤ ਵਧੀਆ, ਬਹੁਤ ਵਧੀਆ,
ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਡੀ ਸਾਰੀ ਟੀਮ ਦਾ। ਤੁਸੀਂ ਸਪੈਸ਼ਲ ਸਮਾਂ ਕੱਢ ਕੇ ਇੱਥੇ ਵੀ ਪਹੁੰਚੇ ਤੇ ਬਾਕੀ ਸਕੂਲਾਂ ਦੇ ਵਿੱਚ ਵੀ ਤੁਸੀਂ ਇਹ ਇਤਿਹਾਸ ਬੱਚਿਆਂ ਦੇ ਨਾਲ ਸਾਂਝਾ ਕਰ ਰਹੇ ਹੋ। ਸਮੇਂ ਦੀ ਲੋੜ ਹੈ ਅੱਜ ਬੱਚਿਆਂ ਨੂੰ ਆਪਣੇ ਇਤਿਹਾਸ ਦੇ ਨਾਲ ਜੋੜਨਾ। ਬਹੁਤ ਬਹੁਤ ਧੰਨਵਾਦ ਤੁਹਾਡਾ, ਦਿਲੋਂ ਕਰਦੇ ਹਾਂ ਜੀ, ਵਧਾਈ ਦੇ ਪਾਤਰ ਹੋ। ਇਸੇ ਤਰ੍ਹਾਂ ਤੁਹਾਡੀ ਟੀਮ ਚੜ੍ਹਦੀ ਕਲਾ 'ਚ ਰਹੇ, ਸਾਡੀ ਇਹੀ ਅਰਦਾਸ ਹੈ। ਗੁਰੂ ਸਾਹਿਬ ਬਖਸ਼ਿਸ਼ ਕਰਨ ਤੇ ਸਾਡੇ ਵੱਲੋਂ ਸਰਪਾਓ ਆਪ ਸਾਰਿਆਂ ਨੂੰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੱਕ ਵਾਰੀ ਫਿਰ ਜੀ ਆਇਆਂ ਦਾ।